ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਨਿੱਤ ਹੀ ਲੁੱਟਾਂ ਖੋਹਾਂ ਜਾਂ ਗੁੰਡਾਗਰਦੀ ਦੀਆਂ ਘਟਨਾਵਾਂ ਅ, ਜਿਹੜੀਆਂ ਹੈ ਅਖਬਾਰਾਂ ਦੇ ਵਿੱਚ ਪੜ੍ਹਨ ਸੁਣਨ ਨੂੰ ਮਿਲ ਜਾਂਦੀਆਂ ਨੇ, ਤੇ ਇਸ ਵਾਰ ਜਿਹੜੀ ਘਟਨਾ ਵਾਪਰੀ ਹੈ ਉਹ ਕਿਸੇ ਆਮ ਵਪਾਰੀ, ਆਮ ਕਿਸੇ ਨਾਗਰਿਕ ਦੇ ਨਾਲ ਨਹੀਂ, ਸਗੋਂ ਪੰਜਾਬ ਪੁਲਿਸ ਦੇ ਨਾਲ ਹੀ ਵਾਪਰ ਗਈ। ਜੀ ਹਾਂ, ਫਿਰੋਜ਼ਪੁਰ ਦੇ ਵਿੱਚ ਇੱਕ ਪੀਸੀਆਰ ਦੀ ਗੱਡੀ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਪਥਰਾਵ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਪੁਲਿਸ ਕਰਮੀ ਜੋ ਕਿ ਪੀਸੀਆਰ ਵਾਲੀ ਕਾਰ ਚਲਾ ਰਿਹਾ ਸੀ, ਉਸ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਨੂੰ ਦੂਸਰੀ ਗੱਡੀ ਉੱਥੇ ਪਹੁੰਚੀ, ਘਟਨਾ ਵਾਲੇ ਸਥਾਨ ਤੇ ਪਹੁੰਚੀ, ਤਾਂ ਓਨੇ ਚਿਰ ਨੂੰ ਨੌਜਵਾਨ ਜਿਹੜੇ ਪਥਰਾਵ ਕਰਦੇ ਨਜ਼ਰ ਆਏ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਤੇ ਨਾਲ ਹੀ ਜ਼ਖਮੀ ਹੋਏ ਪੁਲਿਸ ਕਰਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਕੇ ਮਲਮ ਪੱਟੀ ਜਿਹੜੀ ਆ ਕਰਵਾਈ ਗਈ ਆ, ਫਸਟ ਏਡ ਜਿਹੜੀ ਦਿੱਤੀ ਗਈ ਹੈ। ਤੇ ਅਤੁਲ ਸੋਨੀ ਜੋ ਕਿ ਸੀਨੀਅਰ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਮੌਕੇ ਤੇ ਪਹੁੰਚ ਕੇ ਜੋ ਅ, ਜਾਇਜ਼ਾ ਲਿਆ ਗਿਆ ਹੈ, ਜੋ ਹਾਲਾਤ ਵੇਖੇ ਗਏ ਸਨ, ਉਸ ਤੋਂ ਬਾਅਦ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜਿਹੜਾ ਜਿਹੜਾ ਨੌਜਵਾਨ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਜਾਵੇਗਾ, ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਜਿਹੀ ਘਟਨਾ ਕੁਝ ਦਿਨ ਪਹਿਲਾਂ ਵੀ ਵਾਪਰੀ, ਜਦੋਂ ਸੀਆਈਏ ਸਟਾਫ ਦੇ ਪੁਲਿਸ ਕਰਮੀ ਇੱਕ ਰੇਡ ਤੇ ਜਾ ਰਹੇ ਸਨ ਤਾਂ ਅੱਗੋਂ ਇੱਕ ਨੌਜਵਾਨ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੌਰਾਨ ਅੰਮ੍ਰਿਤਪਾਲ ਸਿੰਘ ਸੀਆਈਏ ਸਟਾਫ ਦਾ ਕਾਂਸਟੇਬਲ ਸੀ, ਉਸ ਨੂੰ ਆਪਣੀ ਜਾਨ ਗਵਾਉਣੀ ਪਈ। ਤੇ ਅਜਿਹਾ ਹੀ ਮਾਮਲਾ ਫਿਰੋਜ਼ਪੁਰ ਤੋਂ ਇੱਕ ਵਾਰ ਫਿਰ ਸਾਹਮਣੇ ਆਇਆ। ਫਿਲਹਾਲ ਕਿਸੇ ਵੀ ਪੁਲਿਸ ਕਰਮੀ ਦੀ ਜਾਂ ਕਿਸੇ ਵੀ ਅ, ਵਿਅਕਤੀ ਦੀ ਜਾਨ ਤਾਂ ਨਹੀਂ ਗਈ, ਪਰ ਜ਼ਖਮੀ ਜ਼ਰੂਰ ਹੋਏ ਨੇ। ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿੰਦੇ ਨੇ ਪੁਲਿਸ ਅਧਿਕਾਰੀ ਅਤੁਲ ਸੋਨੀ, ਆਓ ਸੁਣਦੇ ਹਾਂ।
ਸਰ, ਇੱਕ ਪੀਸੀਆਰ ਦੀ ਜੀ ਅ, ਕੋ- ਝਗੜਾ ਹੋਇਆ ਜੀ, ਕਿੱਥੇ ਹੋਇਆ ਤੇ ਕਿਉਂ ਹੋਇਆ ਜੀ?
ਇਹ ਰਾਤ ਨੂੰ ਡੇਢ ਦੋ ਵਜੇ ਦੇ ਵਿੱਚ ਜਿਹੜਾ ਸੀਗਾ, ਉੱਥੇ ਇੱਕ ਇਨਫੋਰਮੇਸ਼ਨ ਮੈਨੂੰ ਆਈ ਸੀਗੀ ਵੀ ਉੱਥੇ ਲੜਾਈ ਝਗੜਾ ਹੋ ਰਿਹਾ ਹੈਗਾ, ਅਤੇ ਜਿਹਦੇ ਵਿੱਚ ਜਿਹੜਾ ਹੈਗਾ ਆਪਣਾ ਰੋਡ ਪੈਂਦੀ ਹੈਗੀ ਆ ਫਾਟਕਾਂ ਵਾਲੀ ਰੋਡ ਜਿਹੜੀ ਹੈਗੀ ਹੈ ਗੁਰੂ ਹਰਸਹਾਏ ਦੇ ਵਿੱਚ, ਅਤੇ ਉੱਥੇ ਨਾਲ ਹੀ ਫਾਟਕ ਨੇ, ਅਤੇ ਉੱਥੇ ਜਾ ਕੇ ਨਾ ਬਾਰਾਂ ਤੇਰਾਂ ਮੁੰਡੇ ਜਿਹੜੇ ਸੀਗੇ, ਤਿੰਨ ਚਾਰ ਮੋਟਰਸਾਈਕਲ 'ਤੇ ਬੈਠੇ ਸੀਗੇ। ਜਿਸ ਵੇਲੇ ਪੀ ਸੀ ਆਰ ਵਾਲਿਆਂ ਨੇ ਹੂਟਰ ਮਾਰਿਆ ਅਤੇ ਉਹ ਇੱਕਦਮ ਫੈਲ ਗਏ। ਉਸ ਤੋਂ ਬਾਅਦ ਉਹਨਾਂ ਨੇ ਇੱਟੇ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੀ ਸੀ ਆਰ ਦੇ ਉੱਪਰ। ਅਤੇ ਜਿਸ ਵੇਲੇ ਉਹ ਨੇੜੇ ਪਹੁੰਚੇ ਤਾਂ ਉਹਦੇ ਉੱਪਰ ਉਹਨਾਂ ਦੇ ਜਿਹੜਾ ਸੀਗਾ ਮੁੰਡਾ ਡਰਾਈਵਰ ਚਲਾ ਰਿਹਾ ਸੀ, ਉਹਦੇ ਸਿਰ 'ਤੇ ਵੱਜੀ ਜਾ ਕੇ ਇੱਟ, ਤੋਂ ਅਨਬੈਲੈਂਸ ਹੋ ਕੇ ਅਤੇ ਉਹ ਉੱਥੇ ਗਿਰ ਗਿਆ। ਅਤੇ ਉਸ ਤੋਂ ਬਾਅਦ ਜ਼ਿਆਦਾ ਮੁੰਡੇ ਹੋਣ ਕਰਕੇ ਅਤੇ ਇਹ ਉੱਥੋਂ ਦੀ ਦੋਨੋਂ ਜਿਹੜੇ ਆਪਣੇ ਪੀ ਸੀ ਆਰ ਵਾਲੇ ਭੱਜੇ ਸੀਗੇ, ਉਹ ਲੜਕੇ ਉੱਥੋਂ ਦੀ ਚਲੇ ਗਏ, ਭੱਜ ਗਏ ਉੱਥੋਂ ਦੀ। ਅਤੇ ਇੰਨਾ ਦੇਖ ਕੇ ਉਸ ਤੋਂ ਬਾਅਦ ਜਿਸ ਵੇਲੇ ਦੂਜੀ ਪਾਸੇ ਹੂਟਰ ਵਾਲੇ ਜਿਹੜੀ ਗੱਡੀ ਆਈ ਹੈਗੀ, ਅਤੇ ਉਸ ਤੋਂ ਬਾਅਦ ਇਹ ਵਾਲੇ ਬੰਦੇ ਜਿਹੜੇ ਸਾਰੇ ਆਪਣੇ ਆਪਣੇ ਮੋਟਰਸਾਈਕਲ ਦੇ ਨਾਲ ਜਾ ਕੇ ਭੱਜ ਗਏ।
ਕੋਈ ਕਾਰਵਾਈ ਕੀਤੀ ਗਈ ਜੀ?
ਅਤੇ ਉਹਦੇ ਉੱਪਰ ਅਸੀਂ ਹੁਣ ਐਫ ਆਈ ਆਰ ਵਗੈਰਾ ਲੌਂਚ ਕਰਾਂਗੇ। ਹਾਲੇ ਲੜਕੇ ਜਿਹੜੇ ਹੈਗੇ ਆ ਉਹ ਅੰਡਰ ਟਰੀਟਮੈਂਟ ਸੀਗਾ, ਉਹਦੇ ਮੈਂ ਫਸਟ ਏਡ ਕਰਵਾਈ ਉਹਦੀ, ਅਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਤਾਂ ਉਸ ਤਰ੍ਹਾਂ ਐਫ ਆਈ ਆਰ ਲੌਂਚ ਕੀਤੀ ਜਾਏਗੀ।
Thank you sir.